ਸਾਹਿਬ ਸੱਚੇ ਪਾਤਸ਼ਾਹ ਪਾਵਨ ਬਾਣੀ ਜਪਜੀ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਮਨੁੱਖਾ ਜਾਮੇ ਦੀ ਜਿਹੜੀ ਜ਼ਿੰਦਗੀ ਹੈ ਨਾ, ਕਰਮਾਂ ਵਾਲਿਆਂ ਨੂੰ 80 ਸਾਲ, 100 ਸਾਲ ਮਿਲਦੀ ਹੈ ਤੇ ਕਈ ਭਰੀ ਜਵਾਨੀ ਵਿੱਚ ਵੀ ਤੁਰ ਜਾਂਦੇ ਨੇ। ਤੇ ਯਾਦ ਰੱਖਿਓ, ਬਾਬਾ ਬੁੱਢਾ ਸਾਹਿਬ ਜੀ ਦੇ ਬਚਨ ਮੁਤਾਬਕ ਤਾਂ ਕਈ ਕਹਿੰਦੇ ਜਿਵੇਂ ਚੁੱਲ੍ਹੇ ਦੇ ਵਿੱਚ ਬਾਲਣ ਰੂਪੀ ਛੋਟੀਆਂ ਲੱਕੜਾਂ ਨੂੰ ਅੱਗ ਬਹੁਤ ਛੇਤੀ ਫੜਦੀ ਹੈ, ਤਾਂ ਜਿਸ ਤਰ੍ਹਾਂ ਬਿਮਾਰੀਆਂ ਇਨਸਾਨ ਨੂੰ ਖਾ ਰਹੀਆਂ ਨੇ ਅੱਜ ਦੇ ਸਮੇਂ 'ਚ, ਤਾਂ ਕਈ ਤਾਂ ਐਸੇ ਵੀ ਨੇ ਜਿਹੜੇ 10-10 ਸਾਲ, 20-20 ਸਾਲ ਦੇ ਨੌਜਵਾਨ ਵੀ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਪਰ ਯਾਦ ਰੱਖੀਂ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਤੇਰੀ 100 ਸਾਲ ਦੀ ਉਮਰ ਨਹੀਂ ਪਿਆਰਿਆ, ਜੇ ਤੇਰੀ ਇੱਕ ਜੁਗ ਦੀ ਵੀ ਉਮਰ ਲਾ ਲਈਏ ਨਾ ਤੇ ਉਹਨੂੰ ਵੀ ਦੋ ਨਾਲ ਗੁਣਾ ਕਰ ਲੈ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ। ਜੇ ਤੈਨੂੰ ਕੱਲੇ ਪਿੰਡ ਦੇ ਵਿੱਚ ਨਹੀਂ, ਤੈਨੂੰ ਕਸਬੇ ਦੇ ਵਿੱਚ ਨਹੀਂ, ਤੈਨੂੰ ਜ਼ਿਲ੍ਹੇ 'ਚ ਨਹੀਂ, ਤੈਨੂੰ ਪੰਜਾਬ 'ਚ ਨਹੀਂ, ਜੇ ਤੈਨੂੰ ਨੌ ਖੰਡਾਂ ਦੇ ਵਿੱਚ ਵੀ ਜਾਣਿਆ ਜਾਵੇ ਨਾ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਅੱਜ ਦੇ ਸਮਾਜ ਦੇ ਵਿੱਚ ਇੱਕ ਬੰਦੇ ਦੀ ਜੈਕਾਰ ਨਹੀਂ ਹੋ ਸਕਦੀ, ਪਰ ਕਹਿੰਦੇ ਜੇ ਸਾਰੀ ਦੁਨੀਆ ਨੌ ਖੰਡਾਂ ਦੀ, ਚਾਰੇ ਯੁੱਗਾਂ ਦੀ ਤੇਰੇ ਨਾਲ ਚੱਲ ਪਵੇ ਨਾ, ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਪਰ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ। ਸਤਿਨਾਮ ਵਾਹਿਗੁਰੂ।